ਪਿਛਲੀ ਅਕਾਲੀ ਭਾਜਪਾ ਸਰਕਾਰ ਨੇ ਆਰਓ ਸਿਸਟਮ ਰਾਹੀਂ ਲੋਕਾਂ ਨੂੰ ਸਸਤੇ ਰੇਟਾਂ ਤੇ ਪੀਣ ਲਈ ਸ਼ੁੱਧ ਪਾਣੀ ਦੇਣ ਦਾ ਤਹੱਈਆ ਕੀਤਾ ਸੀ। ਹਰ ਪਿੰਡ ਅਤੇ ਹਰ ਸ਼ਹਿਰ ਵਿੱਚ ਅਜਿਹੇ ਪ੍ਰੋਜੈਕਟ ਕਰੋੜਾਂ ਦੀ ਲਾਗਤ ਨਾਲ ਲਗਾਏ ਗਏ ਸਨ, ਜੋ ਹੁਣ ਸਰਕਾਰ ਦੀਆਂ ਗਲਤ ਨੀਤੀਆਂ ਤੇ ਕੰਪਨੀ ਦੀਆਂ ਅਣਗਹਿਲੀਆਂ ਕਾਰਨ ਇੱਕ ਇੱਕ ਕਰਕੇ ਬੰਦ ਹੋ ਰਹੇ ਨੇ। ਦੱਸਣਯੋਗ ਹੈ ਕਿ ਸਥਾਨਕ ਸ਼ਹਿਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਥਾਵਾਂ ਤੇ ਆਰਓ ਪਲਾਂਟ ਲਗਾਏ ਗਏ ਸਨ, ਜਿਨ੍ਹਾਂ ਵਿੱਚੋਂ ਕਈਆਂ ਨੂੰ ਤਾਂ ਸ਼ੁਰੂ ਤੋਂ ਹੀ ਜਿੰਦੇ ਲੱਗ ਗਏ ਸਨ ਅਤੇ ਬਾਕੀ ਰਹਿੰਦੇ ਆਰਓ ਪਲਾਂਟਾਂ ਨੂੰ ਬਿਜਲੀ ਦੇ ਬਿੱਲ ਨਾ ਭਰਨ ਕਰਕੇ ਜਿੰਦੇ ਲੱਗ ਚੁੱਕੇ ਨੇ, ਜਿਸ ਨੂੰ ਲੈ ਕੇ ਲੋਕ ਹੁਣ ਘਰਾਂ ਵਿੱਚ ਆਪਣੇ ਪੱਧਰ ਤੇ ਆਰਓ ਲਗਾ ਕੇ ਡੰਗ ਟਪਾ ਰਹੇ ਨੇ ਅਤੇ ਜਿਨ੍ਹਾਂ ਕੋਲ ਆਰਓ ਖਰੀਦਣ ਦੀ ਪਹੁੰਚ ਨਹੀਂ, ਉਹ ਅਸ਼ੁੱਧ ਪਾਣੀ ਪੀਣ ਲਈ ਮਜਬੂਰ ਹੋ ਗਏ ਨੇ, ਕਿਉਂਕਿ ਬਹੁਗਿਣਤੀ ਲੋਕ ਹਾਲੇ ਵੀ ਗਰੀਬੀ ਦੀ ਰੇਖਾ ਤੋਂ ਹੇਠਲਾ ਜੀਵਨ ਬਿਤਾਉਣ ਲਈ ਮਜਬੂਰ ਨੇ। ਜ਼ਿਕਰਯੋਗ ਹੈ ਕਿ ਪੂਰੇ ਮਾਨਸਾ ਜ਼ਿਲ੍ਹੇ ਵਿੱਚ ਧਰਤੀ ਹੇਠਲਾ ਪਾਣੀ ਨਾ ਪੀਣ ਦੇ ਯੋਗ ਮੰਨਿਆ ਜਾਂਦਾ ਹੈ, ਜਿਸ ਕਾਰਨ ਸ਼ਹਿਰ ਵਿੱਚ ਕੈਂਸਰ ਅਤੇ ਡੇਂਗੂ ਦੇ ਮਰੀਜ਼ਾਂ ਦੀ ਗਿਣਤੀ ਵਿੱਚ ਦਿਨ ਪ੍ਰਤੀ ਵਾਧਾ ਹੋ ਰਿਹਾ। ਬਹੁਜਨ ਸਮਾਜ ਪਾਰਟੀ ਦੇ ਆਗੂ ਅਤੇ ਵਰਕਰਾਂ ਦਾ ਕਹਿਣਾ ਕਿ ਸਮੇਂ ਸਿਰ ਬਿਜਲੀ ਦੇ ਬਿੱਲ ਨਾ ਭਰਨਾ ਕੰਪਨੀ ਦੀ ਗਲਤੀ ਹੈ, ਇਸ ਵਿੱਚ ਖਪਤਕਾਰ ਦਾ ਕਸੂਰ ਨਹੀਂ ਹੈ, ਕਿਉਂਕਿ ਉਹ ਹਰ ਮਹੀਨੇ ਆਰਓ ਪਲਾਂਟਾਂ ਤੇ ਡਿਊਟੀ ਦੇ ਰਹੇ ਮੁਲਾਜ਼ਮਾਂ ਨੂੰ ਪੈਸੇ ਜਮ੍ਹਾਂ ਕਰਵਾਉਂਦੇ ਨੇ। ਦੱਸਣਯੋਗ ਹੈ ਕਿ ਬੰਦ ਪਏ ਆਰਓ ਪਲਾਂਟਾਂ ਦਾ ਮਾਮਲਾ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੇ ਇਲਾਕੇ ਦੇ ਸਿਆਸੀ ਆਗੂਆਂ ਦੇ ਧਿਆਨ ਵਿੱਚ ਵੀ ਲਿਆਂਦਾ ਜਾ ਚੁੱਕਾ ਹੈ, ਪਰ ਕਿਸੇ ਦੇ ਸਿਰ ਤੋਂ ਜੂੰ ਨਹੀਂ ਸਰਕੀ। ਬਸਪਾ ਵਰਕਰਾਂ ਦੀ ਮੰਗ ਹੈ ਕਿ ਬੰਦ ਪਏ ਆਰਓ ਪਲਾਂਟ ਜਲਦ ਤੋਂ ਜਲਦ ਚਾਲੂ ਕੀਤੇ ਜਾਣ। ਬੁਢਲਾਡਾ ਤੋਂ ਸੋਨੂ ਕਟਾਰੀਆ ਦੀ ਖਾਸ ਰਿਪੋਰਟ।
ਨੇ ਇਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅਸੀਂ ਇਹਦੇ ਬਾਰੇ ਬੋਲਣਾ ਚਾਹੁੰਦੇ ਹਾਂ ਵੀ ਜੋ ਆਰ ਓ ਲੱਗੇ ਸੀਗੇ ਬੁਢਲਾਡੇ ਦੇ ਵਿੱਚ, ਦਸ ਬਾਰਾਂ ਆਰ ਓ ਲੱਗੇ ਸੀ, ਉਹਨਾਂ ਦੇ ਵਿੱਚੋਂ ਸਿਰਫ ਦੋ ਤਿੰਨ ਆਰ ਓ ਚੱਲ ਰਹੇ ਨੇ। ਉਹ ਵੀ ਆਰ ਓ ਚੱਲ ਰਹੇ ਨੇ, ਜੋ ਗੰਦਾ ਪਾਣੀ ਸੀ ਨਾ, ਮਤਲਬ ਸੀਵਰੇਜ ਖਰਾਬ ਹੋ ਰਹੇ ਨੇ, ਉਹ ਗੰਦਾ ਪਾਣੀ, ਉਹ ਵਧੀਆ ਪਾਣੀ ਆਉਣ ਦੇ ਬਜਾਏ ਗੰਦਾ ਪਾਣੀ ਵਿੱਚ ਰਲ ਕੇ ਆ ਰਿਹਾ। ਬਹੁਤ ਜ਼ਿਆਦਾ ਮਤਲਬ ਵੀ ਤਕਲੀਫ ਹੋ ਰਹੀ ਆ ਲੋਕਾਂ ਨੂੰ, ਬਹੁਤ ਜ਼ਿਆਦਾ। ਜਿੰਨਾ ਵੀ ਕਹਿ ਲਓ, ਤੁਸੀਂ ਦੇਖ ਹੀ ਰਹੇ ਹੋ, ਪੀਣ ਦੇ ਕਾਬਲ ਨਹੀਂ ਰਿਹਾ ਪਾਣੀ। ਬਹੁਤ ਪਰੇਸ਼ਾਨ ਨੇ ਇੱਥੋਂ ਦੀ ਸਰਕਾਰ ਨੇ, ਆਮ ਆਦਮੀ ਸਰਕਾਰ ਨੇ ਬਹੁਤ ਪਰੇਸ਼ਾਨੀ ਲਿਆ ਰੱਖਿਆ ਇੱਥੋਂ ਦੀ ਸਰਕਾਰ। ਜਾ ਕੇ ਦੇਖ ਸਕਦੇ ਹੋ, ਬੁਢਲਾਡਾ ਦੇ ਵਿੱਚ ਕੋਈ ਵੀ ਸਹੂਲਤ ਨਹੀਂ ਹੈਗੀ। ਅਸੀਂ ਇਹੀ ਅਰਜ਼ ਕਰਦੇ ਹਾਂ ਵੀ ਇਹ ਸਹੂਲਤ ਸਾਨੂੰ ਪੰਜ ਵਾਰਡ ਦੇ, ਛੇ ਵਾਰਡ ਦੇ ਵਿੱਚ ਤਾਂ ਜਮੀ ਨਰਕ ਆਇਆ ਪਿਆ, ਆ ਕੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਅ, ਅਕਾਲੀ ਦਲ ਸਰਕਾਰ ਵੱਲੋਂ ਆਰਓ ਲਗਾਏ ਗਏ ਸੀ, ਜੋ ਹੁਣ ਜਮਾਂ ਦਮ ਤੋੜ ਚੁੱਕੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਸੰਬੰਧ ਵਿੱਚ?
ਸਭ ਤੋਂ ਪਹਿਲਾਂ ਤਾਂ ਮੈਂ ਆਪਦੇ ਚੈਨਲ ਦੇਸ਼ ਦੁਨੀਆ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਤੇ ਜ- ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਕਾਂਸ਼ੀ ਰਾਮ ਜੀ। ਤੇ ਮੈਂ ਗੱਲ ਕਰਦਾ ਵੀ ਆਰ ਓ ਦੀ, ਵੀ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਆਰ
ਦੀ ਸਕੀਮ ਹੈ ਦਮ ਤੋੜਦੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਸੰਬੰਧ ਦੇ ਵਿੱਚ?
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਕੋਟ ਕੋਟ ਨਮਨ। ਪਹਿਲੀ ਗੱਲ ਤਾਂ ਜਿਹੜੀ ਪੰਜਾਬ ਸਰਕਾਰ ਦੀ ਆਰ ਓ ਦਾ ਸਿਸਟਮ ਹੈ, ਜਿਹੜਾ ਪਿਛਲੇ ਕਾਫੀ ਸਮੇਂ ਤੋਂ ਵਧੀਆ ਸਿਸਟਮ ਚੱਲਦਾ ਆ ਰਿਹਾ ਸੀ, ਉਹ ਬਿਲਕੁਲ ਦਮ ਤੋੜ ਚੁੱਕਿਆ ਹੈ। ਆਰ ਓ ਬਿਲਕੁਲ ਬੰਦ ਹੋ ਚੁੱਕੇ ਨੇ। ਜਿਹੜੇ ਗਰੀਬ ਲੋਕਾਂ ਨੂੰ ਸਹੂਲਤਾਂ, ਮਾੜਾ ਮੋਟਾ ਕੋਈ ਆਰ ਓ ਦਾ ਪੀਣ ਨੂੰ ਪਾਣੀ ਮਿਲਦਾ ਸੀ ਤਾਂ ਉਹਨਾਂ ਦਾ ਸਿਸਟਮ ਕੋਈ ਚੱਲਦਾ ਸੀ ਵਿਚਾਰਿਆਂ ਦਾ, ਉਹ ਬਿਲਕੁਲ ਰੁਕ ਚੁੱਕਿਆ। ਦੂਰ ਦਰਾਡੇ ਤੋਂ ਲੋਕ ਪਾਣੀ ਲਿਆਉਣ ਲਈ ਮਜਬੂਰ ਨੇ, ਕਿਸੇ ਕੋਲੇ ਕੋਈ ਸਾਧਨ ਵੀ ਨਹੀਂ ਹੁੰਦਾ, ਵਿਚਾਰੇ ਗਰੀਬ ਲੋਕ ਨੇ। ਇਹ ਆਰ ਓ ਦਾ ਜਿਹੜਾ ਸਿਸਟਮ ਹੈ, ਦੁਬਾਰਾ ਪੰਜਾਬ ਸਰਕਾਰ ਨੂੰ ਤਰਜੀਹ ਦੇਣੀ ਚਾਹੀਦੀ ਹੈ, ਧਿਆਨ ਦੇਣਾ ਚਾਹੀਦਾ ਇੱਧਰ, ਤਾਂ ਜੋ ਆਰ ਓ ਦਾ ਜਿਹੜਾ ਸਿਸਟਮ ਹੈ ਇਹ ਸਾਰਾ ਚੱਲੇ, ਗਰੀਬ ਲੋਕਾਂ ਨੂੰ ਪਾਣੀ ਮਿਲ ਸਕੇ। ਜ਼ਿਆਦਾਤਰ ਗਰੀਬ ਲੋਕ ਹੀ ਪਰੇਸ਼ਾਨ ਨੇ, ਐਸਸੀ ਵਰਗ ਦੇ ਜਿਹੜੇ ਲੋਕ ਨੇ, ਓ ਬੀ ਸੀ ਵਰਗ ਦੇ ਲੋਕ ਨੇ, ਉਹ ਜ਼ਿਆਦਾ ਪਰੇਸ਼ਾਨ ਨੇ। ਬੁਢਲਾਡੇ ਦੇ ਵਿੱਚ ਤਕਰੀਬਨ ਜਿੰਨੇ ਵੀ ਆਰ ਓ ਲੱਗੇ ਹੋਏ ਨੇ, ਤਕਰੀਬਨ ਅੱਧੇ ਤੋਂ ਜ਼ਿਆਦਾ ਦਮ ਤੋੜ ਚੁੱਕੇ ਨੇ, ਬੰਦ ਹੋ ਚੁੱਕੇ ਨੇ। ਛੇ ਸੱਤ ਵਾਰਡ ਦਾ ਤਾਂ ਬਹੁਤ ਬੁਰਾ ਹਾਲ ਹੈ। ਆਰ ਓ ਦਾ ਤਾਂ ਸਿਸਟਮ ਕੀ ਚੱਲਣਾ ਸੀ, ਉਹ ਤਾਂ ਬੰਦ ਹੋ ਹੀ ਚੁੱਕੇ ਨੇ। ਇੱਥੋਂ ਤੱਕ ਜਿਹੜਾ ਸੀਵਰੇਜ ਦਾ ਗੰਦੇ ਪਾਣੀ ਦਾ ਸਿਸਟਮ ਹੈ, ਉਹ ਵੀ ਲੋਕਾਂ ਦੇ ਅੰਦਰ ਵੜ ਚੁੱਕਿਆ ਹੈ। ਗਲੀਆਂ ਜਿਹੜੀਆਂ ਛੇ ਸੱਤ ਵਾਰਡ ਦੀਆਂ ਨੇ, ਪੰਜ ਛੇ ਵਾਰਡ ਦੀਆਂ ਜਿਹੜੀਆਂ ਗਲੀਆਂ ਨੇ, ਨਰਕ ਦਾ ਰੂਪ ਧਾਰਨ ਕਰ ਚੁੱਕੀਆਂ ਨੇ। ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਕੋਈ ਲੰਘਣ ਲਈ ਰਸਤਾ ਨਹੀਂ, ਸਕੂਲ ਜਾਂਦੇ ਨੇ, ਉਹ ਹਾਲਾਤ ਦੇਖਣ ਇੱਥੇ ਦੇ ਹਲਕੇ ਦੇ ਐਮ ਐਲ ਏ ਤਾਂ ਬਿਲਕੁਲ ਦੇਖ ਹੀ ਨਹੀਂ ਰਹੇ, ਬਾਹਰੇ ਫਿਰਦੇ ਨੇ, ਪਿੰਡਾਂ 'ਚ ਦੌਰੇ ਕਰ ਰਹੇ ਨੇ, ਦਮਗਜੇ ਮਾਰ ਰਹੇ ਨੇ, ਅਸੀਂ ਆਹ ਕਰ ਰਹੇ, ਅਸੀਂ ਉਹ ਕਰ ਰਹੇ ਹਾਂ। ਕੋਈ ਗਰੀਬ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਕੋਈ ਗਰੀਬ ਦੀ ਸਹੂਲਤ ਨਹੀਂ, ਸਰਕਾਰ ਕੋਈ ਵੀ ਸਹੂਲਤ ਨਹੀਂ, ਗਰੀਬਾਂ ਵੱਲ ਕੋਈ ਵੀ ਬਿਲਕੁਲ ਸਰਕਾਰ ਦਾ ਧਿਆਨ ਨਹੀਂ। ਸਿਸਟਮ ਬਹੁਤ ਖਰਾਬ ਹੋ ਚੁੱਕਿਆ। ਇਸ ਲਈ ਤਰਜੀਹ ਕਰਦੇ ਹਾਂ ਕਿ ਗੌਰਮੈਂਟ ਇੱਧਰ ਧਿਆਨ ਦੇਵੇ ਤਾਂ ਜੋ ਆਰ ਓ ਚੱਲ ਸਕੇ, ਗਰੀਬ ਲੋਕਾਂ ਨੂੰ ਪੀਣ ਦਾ ਪਾਣੀ ਮਿਲ ਸਕੇ।
ਸਰਕਾਰ ਵੇਲੇ ਆਰ ਓ ਲੱਗੇ ਸੀ, ਉਹ ਸਾਰੇ ਹੀ ਦਮ ਤੋੜਦੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਸੰਬੰਧ ਦੇ ਵਿੱਚ ਜੀ?
ਹਾਂਜੀ। ਉਹ ਜਿਹੜੇ ਰਿਪੇਅਰ ਕਰਵਾਉਣ ਦੇ ਯੋਗ ਨੇ, ਉਹਨਾਂ ਦੀ ਰਿਪੇਅਰ ਕਰਵਾ ਦਿਆਂਗੇ ਅਤੇ ਜਿਹੜੇ ਕੋਈ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਨੇ ਅਤੇ ਉਹਨਾਂ ਬਾਰੇ ਪਤਾ ਕਰਦੇ ਹਾਂ। ਜੇ ਰਿਪੇਅਰ ਉਹਨਾਂ ਦੀ ਹੁੰਦੀ ਹੋਈ ਤਾਂ ਉਹਨਾਂ ਦੀ ਰਿਪੇਅਰ ਕਰਵਾਵਾਂਗੇ ਅਸੀਂ, ਤਾਂ ਜੋ ਲੋਕਾਂ ਨੂੰ ਜਿਹੜਾ ਸ਼ੁੱਧ ਹੋਇਆ ਪਾਣੀ ਹੈ ਪੀਣ ਵਾਲਾ, ਉਹ ਮਿਲ ਸਕੇ।
ਸਰ, ਜਿਹੜਾ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਜੀ ਸਰ ਲੋਕਾਂ ਦੇ ਘਰਾਂ ਵਿੱਚ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਜੀ, ਮੇਰੇ ਪਿੰਡਾਂ ਦੇ ਦੇ ਵਿੱਚ ਤਾਂ ਵਿੱਚ ਤਾਂ ਸੀਵਰੇਜ ਤਾਂ ਹੈ ਨਹੀਂ ਕੋਈ, ਇਹ ਤਾਂ ਸ਼ਹਿਰ ਦੀ ਸਮੱਸਿਆ ਹੋ ਸਕਦੀ ਹੈ, ਪਿੰਡਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਸ਼ਹਿ ਹਾਂਜੀ, ਬਿਲਕੁਲ ਸਰ।
ਹਾਂ।